ਆ ਗੱਲ ਕਰਨ ਤੋਂ ਪਹਿਲਾਂ ਤੂੰ ਮੇਰੀ ਗੱਲ ਕੰਨ ਖੋਲ ਕੇ ਸੁਣ ਲਈ ਵੀ ਇਹ ਹੈਗਾ ਇਹਨਾਂ ਦਾ ਪਰਿਵਾਰ ਦਾ ਮਸਲਾ, ਕਿਤੇ ਦੋਨੇ ਪਾਸੇ ਟੰਗਾ ਅੜਾਉਂਦੀ ਅੜਾਉਂਦੀ ਨਾ ਤੂੰ ਸਿਆਪਾ ਆਪਦੇ ਗੱਲ ਨਾ ਪਾ ਕੇ ਬਹਿ ਜੀ। ਤੂੰ ਕੁੜੀ ਤਾਂ ਪੇਕੇ ਘਰ ਹੱਸਦੀ ਵਸਦੀ ਆਉਂਦੀ ਜਾਂਦੀ ਹੀ ਚੰਗੀ ਲੱਗਦੀ ਆ, ਦਖਲਅੰਦਾਜ਼ੀ ਕਰਦੀ ਚੰਗੀ ਨਹੀਂ ਲੱਗਦੀ।
ਇੱਕ ਤਾਂ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਆ ਜਿੱਦਣ ਮੈਂ ਪੇਕੇ ਕੋਈ ਗੱਲ ਕਰਨ ਆਉਣਾ ਹੁੰਦਾ ਨਾ, ਆ ਪਹਿਲਾਂ ਆਪਦੀਆਂ ਇੰਸਟਰਕਸ਼ਨਾਂ ਸ਼ੁਰੂ ਕਰ ਦਿੰਦੇ ਆ। ਪਹਿਲਾਂ ਮੈਨੂੰ ਗੱਲ ਤਾਂ ਕਰਨ ਦਿਓ, ਫੇਰ ਹੀ ਕੁਝ ਹੋਊਗਾ ਹੱਲ। ਨਾਲੇ ਜਿੱਦਾਂ ਤੁਸੀਂ ਕਹਿੰਦੇ ਆ ਨਾ ਵੀ ਦਖਲਅੰਦਾਜ਼ੀ ਨਾ ਕਰੀ, ਦਖਲਅੰਦਾਜ਼ੀ ਕਰੇ ਬਿਨਾਂ ਕੋਈ ਹੱਲ ਵੀ ਨਹੀਂ ਹੁੰਦਾ ਹੈਗਾ। ਆ ਦੇਖ ਲਓ ਹੁਣ ਤੁਸੀਂ, ਆ ਹੁਣ ਤੁਸੀਂ ਇੱਧਰ ਹੀ ਦੇਖ ਲਓ, ਆ ਘਰ ਨੂੰ ਕਿਵੇਂ ਇਹਨਾਂ ਨੇ ਸਜਾਇਆ ਪਿਆ ਆ। ਇੰਨਾ ਪੈਸਾ ਲਾਉਣ ਦੀ ਭਲਾ ਘਰੇ ਕੀ ਲੋੜ ਸੀ? ਉਹ ਦੇਖ ਲਓ ਕਿਵੇਂ ਦੋਨੇ ਜਣੇ ਟੌਰ ਨਾਲ ਬੈਠੇ ਆ, ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ। ਫੋਨ ਦੋਨਾਂ ਦੇ ਹੱਥਾਂ 'ਚ ਫੜੇ ਹੋਏ ਨੇ, ਫਿਰ ਤੁਸੀਂ ਕਹਿਣਾ ਵੀ ਦਖਲਅੰਦਾਜ਼ੀ ਨਾ ਕਰੀ।
ਉਹ ਤੇ ਇਹ ਚ ਤੈਨੂੰ ਕੀ ਟੈਨਸ਼ਨ ਆ ਦੱਸ? ਚੱਲ ਤੂੰ ਜਿਹੜਾ ਕੁਛ ਬਾਬਾ ਕਰਨਾ ਤੂੰ ਕਰ, ਮੈਂ ਮਾੜਾ ਜਿਹਾ ਮੰਡੀ ਅਹਿਮਦਗੜ੍ਹ ਤੱਕ ਹੋਇਆ ਮਾਂ, ਤੇ ਤੂੰ ਦੇਖ ਫਿਰ ਜੇ ਹਾਰ ਪਵਾਉਣੇ ਆ ਨਾ ਇੱਜ਼ਤ ਵਾਲੇ, ਪਵਾ ਲਾ, ਰੱਜ ਕੇ ਪਵਾ ਲਾ। ਮੈਂ ਚੱਲਦਾ, ਮੈਂ ਘੰਟੇ ਕੁ ਤੱਕ ਆਉਣਾ, ਫਿਰ ਦੇਖਦੇ ਆਪਾਂ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਠਾਕ ਬਹੁਤ।
ਸਤਿ ਸ਼੍ਰੀ ਅਕਾਲ ਮੰਮੀ। ਬੀਬੀ ਸਤਿ ਸ਼੍ਰੀ ਅਕਾਲ। ਨਾ ਡੈਡੀ, ਇੱਕ ਗੱਲ ਦੱਸੋ, ਆ ਪੈਸਾ ਡੁੱਲ ਡੁੱਲ ਪੈਂਦਾ ਤੁਹਾਡੇ ਕੋਲੇ? ਆ ਤੁਸੀਂ ਉੱਥੇ ਸ਼ਹਿਰ ਵੀ ਕੋਠੀ ਖੜੀ ਕਰ ਲਈ, ਆ ਪਿੰਡ ਵਾਲੇ ਘਰ ਨੂੰ ਵੀ ਤੁਸੀਂ ਇੰਨਾ ਸਜਾ ਲਿਆ।
ਕੀ ਤੂੰ ਸਵੇਰੇ ਸਵੇਰੇ ਮਿਰਚਾਂ ਖਾ ਕੇ ਆ ਵੀ ਜਿਹੜੇ ਜੀਭ ਤੇ ਭਰਿੰਡਾਂ ਲੜੀਆਂ, ਤੂੰ ਉੱਚੀ ਉੱਚੀ ਬੋਲੀ ਜਾ, ਕੋਈ ਗੱਲ ਤਾਂ ਦੱਸ ਕੀ ਗੱਲ ਹੋ ਗਈ? ਆ ਕੇ ਨਾ ਕਰਕੇ ਆ ਰੰਗ ਕਰ ਲਿਆ, ਹੁਣ ਘਰ ਨੂੰ ਕਰਨਾ ਨੀ ਰੰਗ ਨੂੰ?
ਮੰਮੀ ਆ ਦੇਖ ਲਓ, ਆ ਡੈਡੀ ਕਿੰਨੇ ਭੋਲੇ ਜੇ ਬਣਦੇ ਆ, ਜਿਵੇਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਜਿਹੜਾ ਤੂਫਾਨ ਤੁਸੀਂ ਆ ਘਰੇ ਖੜਾ ਕਰਕੇ ਆਏ ਹੋ ਨਾ, ਮੈਨੂੰ ਸਭ ਪਤਾ।
ਅੱਛਾ, ਮੈਨੂੰ ਹੁਣ ਸਮਝ ਆਈ ਆ ਵੀ ਬਾਪ ਨੂੰ ਕਿਵੇਂ ਭੱਜ ਭੱਜ ਪੈਂਦੀ ਆ। ਸ਼ਰਮ ਕਰ, ਸ਼ਰਮ ਕਰ, ਮੇਰੇ ਢਿੱਡੋਂ ਜੰਮੀ ਹੋਈ ਆ। ਉਹਨਾਂ ਦੀ ਤਾਂ ਸੁਣ ਕੇ ਆ ਗਈ, ਤਾਂ ਸਾਡੀਆਂ ਵੀ ਸੁਣੀਆਂ ਨੇ ਵੀ ਮੰਮੀ ਤੁਸੀਂ ਕਿਉਂ ਬੈਠੇ ਹੋ, ਕਿਉਂ ਆਏ ਹੋ ਤੁਸੀਂ? ਅਕਲ ਨੂੰ ਹੱਥ ਮਾਰ ਲਾ, ਕੱਲੇ ਭਾਈ ਭਰਜਾਈ ਨਹੀਂ ਤੇਰੇ ਕੰਮ ਆਉਣੇ, ਅਸੀਂ ਵੀ ਆਉਣਾ ਤੇਰੇ ਕੰਮ।
ਜਦੋਂ ਤੈਨੂੰ ਉਹਨਾਂ ਧੱਕੇ ਮਾਰ ਕੇ ਉਹਨਾਂ ਨੇ ਕੱਢਿਆ, ਫਿਰ ਤੈਨੂੰ ਪਤਾ ਲੱਗੂ ਵੀ ਅਸੀਂ ਤੇਰੇ ਕੀ ਲੱਗਦੇ, ਉਹ ਤੇਰੇ ਕੀ ਲੱਗਦੇ ਆ।
ਮੇਰੇ ਲਈ ਤਾਂ ਭਰਾ ਭਰਜਾਈ ਆਪਦੀ ਥਾਂ ਤੇ ਮਾਂ-ਬਾਪ ਆਪਦੀ ਥਾਂ। ਆ ਧੱਕੇ ਨਾ ਮਾਰਨ ਦੀ ਨੌਬਤ ਮੈਨੂੰ ਤੁਸੀਂ ਹੀ ਲਿਆਉਣੀ ਆ।
ਸਾਰੀ ਜ਼ਿੰਦਗੀ ਲੰਘ ਗਈ ਸਾਨੂੰ ਕਮਾਈਆਂ ਕਰਦਿਆਂ ਨੂੰ, ਹੁਣ ਸਾਨੂੰ ਨੌਬਤ ਦੱਸਣ ਲੱਗ ਗਏ। ਐਡੇ ਪਾ ਕੇ ਤੁਹਾਡੇ ਖਰਚੇ ਕਰਤੇ, ਪੜ੍ਹਾਤੇ ਲਿਖਾਤੇ, ਤੈਨੂੰ ਉੱਥੇ ਬਗਾਨੇ ਘਰ ਤੋਰਤਾ, ਉਹਨੂੰ ਵਿਆਹ ਕੇ ਉਹਨੂੰ ਐਡੀ ਰੰਗਲੀ ਕੋਠੀ 'ਚ ਬਿਠਾਤਾ ਮਹਿਲਾਂ 'ਚ, ਹਲੇ ਸਾਨੂੰ ਦੱਸਦੀ ਆ ਤੁਸੀਂ ਇਹ ਪਵਾੜੇ ਪਾਉਣੇ ਨੇ।
ਉਹ ਮਾਤਾ, ਮੈਂ ਇਹ ਨਹੀਂ ਕਹਿੰਦੀ ਹੈਗੀ, ਮੈਂ ਤਾਂ ਸਿਰਫ ਇੰਨਾ ਕਹਿੰਨੀ ਆ, ਉਹ ਹਰੀ ਭਰੀ ਕੋਠੀ ਛੱਡ ਕੇ ਤੁਸੀਂ ਆਹ ਪਿੰਡ 'ਚ ਕਿਉਂ ਆ ਗਏ?
ਸਾਨੂੰ ਕੋਈ ਸ਼ੌਂਕ ਨਹੀਂ ਸੀ ਇੱਥੇ ਆਉਣ ਦਾ। ਉਹ ਜਿਹੜੀ ਆਈ ਆ ਨਾ ਕੱਲ ਦੀ, ਉਹ ਸਾਨੂੰ ਕਿਤੇ ਟਿਕਣ ਦਿੰਦੀ ਆ? ਤਾਂ ਸਾਨੂੰ ਛੱਡ ਕੇ ਇੱਥੇ ਆਉਣਾ ਪਿਆ।
ਸੁਣ ਲਈ ਬਾਪ ਦੀ ਗੱਲ, ਸਾਨੂੰ ਤਾਂ ਕਹਿੰਦਾ ਤੁਹਾਨੂੰ ਅਕਲ ਹੀ ਕੱਖ ਦੀ ਨਹੀਂ, ਜੋ ਅਕਲ ਆ ਸਾਨੂੰ ਆ, ਅਸੀਂ ਜੰਮਿਆ ਉਹਨਾਂ ਕੋਲ, ਸਾਡੇ ਉਹ ਜੰਮੇ ਹੋਏ ਹੋ।
ਅਸੀਂ ਉਹਨਾਂ ਨੂੰ ਬੇਦਖਲ ਕਰਕੇ ਨਾ ਸ਼ਹਿਰ ਵਾਲੀ ਕੋਠੀ ਤੇ ਆ ਪਿੰਡ ਵਾਲੀ ਸਾਰੇ ਤੇਰੇ ਨਾਂ ਕਰਾ ਦੇਣੇ ਆ, ਫੇਰ ਉਹਨਾਂ ਨੂੰ ਪਤਾ ਲੱਗੂ ਵੀ ਕੀ ਮਾਂ ਬਾਪ ਦੀ ਇੱਜ਼ਤ ਕਿਵੇਂ ਕਰਦੇ ਨੇ।
ਸ਼ਾਬਾਸ਼ ਹੈ ਡੈਡੀ, ਅੱਗੇ ਫਰਕ ਘੱਟ ਪਏ ਹੋਏ ਆ ਜਿਹੜੇ ਤੁਸੀਂ ਹੁਣ ਹੋਰ ਪਾਉਣ ਤੇ ਲੱਗੇ ਹੋ।
ਤੁਸੀਂ ਮੈਨੂੰ ਨਾ ਹੱਸਦੀ ਵਸਦੀ ਨੂੰ ਆ ਪੇਕੇ ਵੜਨ ਜੋਗੀ ਨਾ ਛੱਡਿਓ। ਭਾਬੀ ਨੇ ਤਾਂ ਆਪੇ ਹੀ ਕਹਿਣਾ ਆ ਵੀ ਇਹ ਕੁੜੀ ਦੀ ਦਖਲਅੰਦਾਜ਼ੀ ਹੋਣੀ ਆ, ਮਾਂ-ਬਾਪ ਤਾਂ ਹੀ ਇਦਾਂ ਕਰਦੇ ਆ, ਕੁੜੀਆਂ ਤਾਂ ਐਵੇਂ ਹੀ ਬਦਨਾਮ ਹੋ ਜਾਂਦੀਆਂ ਨੇ। ਮੈਨੂੰ ਨਹੀਂ ਚਾਹੀਦੀ ਉਹ ਸ਼ਹਿਰ ਵਾਲੀ ਕੋਠੀ ਤੇ ਆ ਪਿੰਡ ਵਾਲੀ ਜ਼ਮੀਨ ਜਾਇਦਾਦ। ਮੈਨੂੰ ਤਾਂ ਮੇਰੇ ਮਾਂ-ਬਾਪ ਚਾਹੀਦੇ ਨੇ ਤੇ ਭਰਾ ਭਰਜਾਈ ਚਾਹੀਦੇ ਨੇ। ਮੰਮੀ, ਐਵੇਂ ਨਾ ਗੁੱਸਾ ਗਿਲਾ ਵਧਾਓ। ਪਤਾ ਤੁਹਾਨੂੰ ਆ ਵੀਰਾ ਤੇ ਭਾਬੀ ਕਿੰਨੇ ਪਰੇਸ਼ਾਨ ਨੇ। ਬਸ ਆ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਐਵੇਂ ਵੱਡੀਆਂ ਗੱਲਾਂ ਬਣ ਜਾਂਦੀਆਂ ਨੇ।
ਦੇਖ ਪੁੱਤ, ਜਦੋਂ ਪੁੱਤ ਦੇ ਘਰੋਂ ਮਾਂ-ਬਾਪ ਆਉਂਦੇ ਨੇ, ਬਹੁਤ ਟੈਨਸ਼ਨ ਹੁੰਦੀ ਆ। ਸਾਡੀ ਸਾਰੀ ਰਾਤ ਰੋਂਦਿਆਂ ਨਹੀਂ ਨਿਕਲਦੀ ਆ। ਨਾ ਖਾਣ ਨੂੰ ਕੁਛ ਚੰਗਾ ਲੱਗਦਾ, ਨਾ ਕੁਛ ਪੀਣ ਨੂੰ ਚੰਗਾ ਲੱਗਦਾ।
ਉਹ ਵੀ ਤੁਹਾਡੇ ਵਾਂਗੂ ਹੀ ਕਲਪਦੇ ਨੇ ਮੰਮੀ। ਕਈ ਵਾਰੀ ਨਾ ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਫਰਕ ਬਹੁਤ ਵੱਡੇ ਪੈ ਜਾਂਦੇ ਆ। ਚੁੱਪ ਕਰਕੇ ਆਪਦੀ ਟਿੰਡ ਫੋੜੀ ਚੱਕੋ ਤੇ ਚੱਲੋ, ਉਹ ਵੀ ਤੁਹਾਨੂੰ ਉਡੀਕਦੇ ਨੇ ਉੱਥੇ। ਮੈਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ ਹੈਗਾ ਵੀ ਵੀਰਾ ਭਾਬੀ ਇਕੱਲੇ ਉੱਥੇ ਰਹਿਣ ਤੇ ਤੁਸੀਂ ਦੋਨੇ ਇੱਥੇ ਰਹੋ। ਮੰਮੀ, ਮਿਹਨਤ ਵਾਲੀ ਗੱਲ ਆ, ਆਪਣੀ ਧੀ ਦੀ ਗੱਲ ਮੰਨ ਲਓ, ਨਹੀਂ ਤਾਂ ਤੁਹਾਨੂੰ ਪਤਾ ਮੈਂ ਐਵੇਂ ਵਿੱਚ ਬੁਰੀ ਪੈ ਜਾਣਾ। ਇਹ ਨਣਦਾਂ ਤਾਂ ਮਿੰਟ 'ਚ ਬਦਨਾਮ ਹੋ ਜਾਂਦੀਆਂ ਨੇ ਵੀ ਘਰ 'ਚ ਦਖਲ ਅੰਦਾਜ਼ੀ ਕਰਦੀਆਂ ਨੇ, ਪਰ ਸਭ ਤੋਂ ਵੱਧ ਤਾਂ ਫਿਕਰ ਧੀਆਂ ਨੂੰ ਹੁੰਦਾ ਵੀ ਮੇਰੇ ਮਾਂ-ਬਾਪ ਦੀ ਫੁਲਵਾੜੀ ਹੱਸਦੀ ਵਸਦੀ ਰਵੇ।
ਮੈਂ ਤਾਂ ਕੁੜੀਏ ਉਦਣ ਦੀ ਕਹਿਣੀ ਆ ਵੀ ਆਪਦੇ ਨੂੰਹ ਪੁੱਤ ਕੋਲ ਰੱਖ ਕੇ ਰਹੋ ਉੱਥੇ, ਕਦੇ ਗੱਲ ਕਹਿ ਦੋ, ਕਦੇ ਸੁਣ ਲਓ।
ਜੇਕਰ ਆਪਾਂ ਰਿਸ਼ਤੇ ਬਚਾਉਣੇ ਆ ਨਾ, ਤਾਂ ਆਹ ਬੇਬੇ ਦੀ ਗੱਲ ਬਿਲਕੁਲ ਸਹੀ ਹੈ। ਕਿਤੇ ਗੱਲ ਕਹਿ ਦੋ ਤੇ ਜੇ ਕਹਿਤੀ ਤਾਂ ਆਪਾਂ ਸੁਣਨ ਦੀ ਵੀ ਹਿੰਮਤ ਰੱਖੀਏ, ਰਿਸ਼ਤੇ ਨਿਭਦੇ ਹੀ ਤਾਂ ਨੇ। ਤੇ ਰਹੀ ਗੱਲ ਹੈ ਬਜ਼ੁਰਗਾਂ ਦੀ, ਕਈ ਵਾਰ ਹਾਲਾਤ ਅਜਿਹੇ ਆ ਜਾਂਦੇ ਨੇ, ਇਹਨੂੰ ਆਪਾਂ ਜਨਰੇਸ਼ਨ ਗੈਪ ਵੀ ਕਹਿ ਸਕਦੇ, ਕਿ ਨੂੰਹ ਪੁੱਤ ਤੋਂ ਗੁੱਸੇ ਹੋ ਕੇ ਬਜ਼ੁਰਗ ਪਿੰਡ ਵਾਲੇ ਘਰੇ ਚਲੇ ਜਾਂਦੇ ਨੇ। ਪਰ ਜਦੋਂ ਕਿ ਕਿਸੇ ਨਾ ਕਿਸੇ ਕੜੀ ਨੂੰ ਅਪਣਾ ਕੇ ਬਜ਼ੁਰਗਾਂ ਨੂੰ ਵੀ ਤਾਂ, ਜਿਨ੍ਹਾਂ ਨੇ ਸਾਰੀ ਉਮਰ ਬੱਚਿਆਂ ਨੂੰ ਪਾਲਿਆ, ਪੋਸਿਆ, ਪੜ੍ਹਾਇਆ, ਘਰ-ਬਾਰ ਉਹਨਾਂ ਦੇ ਸੈੱਟ ਕੀਤੇ ਹੁੰਦੇ ਆ, ਤਾਂ ਬੁਢਾਪੇ 'ਚ ਉਹਨਾਂ ਨੂੰ ਵੀ ਤਾਂ ਉਨੇ ਹੀ ਪਿਆਰ ਦੀ ਲੋੜ ਹੁੰਦੀ ਹੈ ਜਿੰਨੇ ਬਚਪਨ ਦੇ ਵਿੱਚ ਉਹਨਾਂ ਨੇ ਆਪਣੇ ਬੱਚਿਆਂ ਨੂੰ ਪਿਆਰ ਦਿੱਤਾ ਹੁੰਦਾ। ਤੇ ਇਸ ਕਲੇਸ਼ ਦੇ ਵਿੱਚ ਜੇ ਨਿਪਟਾਵੇ, ਜੇ ਵਧੀਆ ਭੂਮਿਕਾ ਨਿਭਾ ਸਕਦੀ ਆ, ਤਾਂ ਉਹ ਘਰ ਦੀ ਧੀ। ਹਾਲਾਂਕਿ ਭਰਜਾਈਆਂ ਅਕਸਰ ਆਪਾਂ ਦੇਖਦੇ ਹਾਂ ਗਾਲਾਂ ਹੀ ਕੱਢਦੀਆਂ ਨਣਦਾਂ ਨੂੰ, ਪਰ ਸਾਰੀਆਂ ਨਣਦਾਂ ਮਾੜੀਆਂ ਤੇ ਨਹੀਂ ਹੁੰਦੀਆਂ। ਬਹੁਤ ਧੀਆਂ ਤੇ ਨਣਦਾਂ ਚੰਗੀਆਂ ਵੀ ਹੁੰਦੀਆਂ, ਜਿਹੜੀਆਂ ਭਰਾ ਭਰਜਾਈ ਤੇ ਆਪਣੇ ਮਾਂ-ਬਾਪ ਦੇ ਵਿੱਚ ਬੈਲੈਂਸ ਬਣਾ ਕੇ ਘਰ ਨੂੰ ਬੰਨ੍ਹਣ ਦਾ ਕੰਮ ਕਰਦੀਆਂ ਨੇ। ਜੇ ਤੁਹਾਨੂੰ ਸਾਡਾ ਇਹ ਵਿਚਾਰ, ਇਹ ਕਨਸੈਪਟ ਵਧੀਆ ਲੱਗਿਆ ਤਾਂ ਤੁਸੀਂ ਕਮੈਂਟਸ ਕਰਕੇ ਆਪਣੀ ਰਾਏ ਸਾਨੂੰ ਜ਼ਰੂਰ ਦਿਓ।